ਕੈਪਟਨ ਅਮਰਿੰਦਰ ਸਿੰਘ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਚਾਨਕ ਸੁਰਖੀਆਂ 'ਚ ਆ ਜਾਂਦੇ ਨੇ। ਸੁਰਖੀਆਂ 'ਚ ਆਉਣ ਦਾ ਕਾਰਨ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਪੰਜਾਬ ਨੂੰ ਲੈ ਕੇ ਵੱਡੀ ਨਸੀਹਤ, ਉਹਨਾਂ ਵੱਲੋਂ ਕੀਤੀਆਂ ਗਈਆਂ ਟਕੋਰਾਂ। ਇਸ ਨੇ ਹੀ ਪੰਜਾਬ ਤੋਂ ਲੈ ਕੇ ਦਿੱਲੀ ਦਰਬਾਰ ਤੱਕ ਚਰਚਾ ਛੇੜ ਦਿੱਤੀ ਹੈ ਕਿ ਕੀ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ 'ਚ ਬਾਗੀ ਸੁਰ ਅਲਾਪ ਰਹੇ ਨੇ? ਕੀ ਕੈਪਟਨ ਅਮਰਿੰਦਰ ਸਿੰਘ ਘਰ ਵਾਪਸੀ ਕਰਨਾ ਚਾਹੁੰਦੇ ਨੇ? ਕੀ ਕੈਪਟਨ ਅਮਰਿੰਦਰ ਸਿੰਘ ਆਪਣੇ ਹੀ ਤਰੀਕੇ ਨਾਲ, ਆਪਣੇ ਹੀ ਢੰਗ ਦੀ ਰਾਜਨੀਤੀ ਕਰ ਰਹੇ ਨੇ? ਕੀ ਨੇ ਉਹਨਾਂ ਦੇ ਬੋਲਾਂ ਦੇ ਮਾਇਨੇ? ਕੀ ਉਹਨਾਂ ਦੀ ਪੁੱਛਗਿੱਛ ਨਹੀਂ ਹੈ ਭਾਜਪਾ 'ਚ? ਕੀ ਉਹ ਆਪਣੀ ਪੁੱਛਗਿੱਛ ਵਧਾਉਣਾ ਚਾਹੁੰਦੇ ਨੇ? ਕੀ ਉਹ ਪੰਜਾਬ ਦੇ ਮੁੱਖ ਸਲਾਹਕਾਰ ਵਜੋਂ ਵਿਚਰਨਾ ਚਾਹੁੰਦੇ ਨੇ? ਕੀ ਉਹ ਵੀਹ ਸੌ ਸਤਾਈ ਦੇ ਵਿੱਚ ਮੁੱਖ ਫਰੇਮ ਚ ਆਉਣਾ ਚਾਹੁੰਦੇ ਨੇ? ਕੀ ਹੈ ਉਹਨਾਂ ਦੇ ਮਨ 'ਚ? ਜਾਂ ਸੱਚਮੁੱਚ ਅਮਰਿੰਦਰ ਸਿੰਘ ਪੰਜਾਬ ਨੂੰ ਲੈ ਕੇ ਫਿਕਰਮੰਦ ਨੇ, ਪੰਜਾਬ ਨਾਲ ਹੋ ਰਹੀ ਵਧੀਕੀ ਨੂੰ ਲੈ ਕੇ ਫਿਕਰਮੰਦ ਨੇ, ਪੰਜਾਬ ਦੇ ਉੱਤੇ ਹੋ ਰਹੇ ਕੇਂਦਰੀ ਹਮਲਿਆਂ ਨੂੰ ਲੈ ਕੇ ਚਿੰਤਤ ਨੇ? ਕੀ ਉਹ ਅਮਰਿੰਦਰ ਸਿੰਘ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਚਾਹੁੰਦੇ ਨੇ? ਕੀ ਅਮਰਿੰਦਰ ਸਿੰਘ ਅਕਾਲੀ ਭਾਜਪਾ ਗੱਠਜੋੜ ਕਰਾਉਣਾ ਚਾਹੁੰਦੇ ਨੇ? ਚਾਹੁੰਦੇ ਕੀ ਨੇ? ਸਵਾਲ ਇਹ ਨੇ। ਇੱਕ ਨਹੀਂ, ਦਰਜਨਾਂ ਸਵਾਲ ਪੈਦਾ ਹੋਏ ਨੇ ਤੇ ਕਈ ਸਵਾਲਾਂ ਦੇ ਜਵਾਬ ਵੀ ਲੱਭੇ ਨੇ। ਕੈਪਟਨ ਅਮਰਿੰਦਰ ਸਿੰਘ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ, ਅਮਰਿੰਦਰ ਸਿੰਘ ਮੁੱਖ ਮੰਤਰੀ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਰਿਹਾ। ਸੰਗਤ 'ਚ, ਨਾਨਕ ਨਾਮ ਲੇਵਾ ਸੰਗਤ 'ਚ, ਪੰਜਾਬੀਆਂ 'ਚ, ਚੜ੍ਹਦੇ ਲਹਿੰਦੇ ਪੰਜਾਬ 'ਚ ਇੱਕ ਖੁਸ਼ੀ ਦਾ ਮਾਹੌਲ ਹੈ। ਪਰ ਅਮਰਿੰਦਰ ਸਿੰਘ ਡੇਰਾ ਬਾਬਾ ਨਾਨਕ ਦੀ ਸਟੇਜ ਤੋਂ ਕੇਂਦਰ ਦੀ ਬੋਲੀ ਬੋਲਦੇ ਨੇ, ਭਾਜਪਾ ਦੀ ਬੋਲੀ ਬੋਲਦੇ ਨੇ। ਸਰਕਾਰ ਕਾਂਗਰਸ ਦੀ ਪਾਰਟੀ ਵੱਲੋਂ ਚੁਣੇ ਹੋਏ ਮੁੱਖ ਮੰਤਰੀ ਵਜੋਂ ਹੈ ਤੇ ਪਰ ਬੋਲੀ ਕੇਂਦਰ ਦੀ ਹੈ। ਅਮਰਿੰਦਰ ਸਿੰਘ, ਕੇਂਦਰ 'ਚ ਵੀ ਕਾਂਗਰਸ ਦੀ ਸਰਕਾਰ ਹੈ, ਪੰਜਾਬ 'ਚ ਵੀ ਕਾਂਗਰਸ ਦੀ ਸਰਕਾਰ ਤੇ ਅਮਰਿੰਦਰ ਸਿੰਘ ਮੁੱਖ ਮੰਤਰੀ ਨੇ। ਪਾਣੀਆਂ ਦੇ ਮਸਲੇ ਤੇ ਵਿਧਾਨ ਸਭਾ ਲੱਗਦੀ ਹੈ ਤੇ ਪਾਣੀਆਂ ਦੇ ਮਸਲੇ ਤੇ ਅਮਰਿੰਦਰ ਸਿੰਘ ਸਟੈਂਡ ਲੈ ਲੈਂਦੇ ਨੇ, ਜਿਹੜੀ ਉਹਨਾਂ ਦੀ ਉਹ ਹਾਈ ਕਮਾਂਡ ਨੂੰ ਮਨਜ਼ੂਰ ਨਹੀਂ, ਜਿਹੜਾ ਉਹਨਾਂ ਦੀ ਹੀ ਪਾਰਟੀ ਦੀ ਕਾਂਗਰਸ ਲੀਡਰਸ਼ਿਪ ਹਰਿਆਣੇ ਵਾਲੀ ਯੂਨਿਟ ਨੂੰ ਮਨਜ਼ੂਰ ਨਹੀਂ। ਪਰ ਅਮਰਿੰਦਰ ਸਿੰਘ ਕਹਿੰਦੇ ਨਾ, ਪਾਣੀਆਂ ਦਾ ਰਾਖਾ ਸਰਟੀਫਿਕੇਟ ਲੈਣਾ ਜਾਂ ਪੰਜਾਬ ਦਾ ਫਿਕਰ ਸੀ। ਕਹਿਣ ਤੋਂ ਭਾਵ ਅਮਰਿੰਦਰ ਸਿੰਘ ਜਿਹੜੀ ਧਿਰ 'ਚ ਰਹਿੰਦੇ ਨੇ, ਉੱਥੇ ਰਹਿ ਕੇ ਵੀ ਉਹ ਆਪਣੀ ਵੱਖਰੀ ਲੀਕ ਖਿੱਚਣ ਦੀ ਕਵਾਇਦ ਨੂੰ ਕਾਇਮ ਰੱਖਦੇ ਨੇ।
ਸਰਕਾਰ ਦਿੱਲੀ ਦੇ ਵਿੱਚ ਕਾਂਗਰਸ ਦੀ ਸੀ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਚੁਰਾਸੀ ਦਾ ਵਕਤ ਸੀ, ਜੂਨ ਮਹੀਨੇ 'ਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਤੇ ਅਮਰਿੰਦਰ ਸਿੰਘ ਅਸਤੀਫਾ ਦੇ ਕੇ ਬਾਹਰ ਆ ਜਾਂਦੇ ਨੇ। ਉਹ ਅਮਰਿੰਦਰ ਸਿੰਘ ਬਰਨਾਲੇ ਦੀ ਸਰਕਾਰ 'ਚ ਖੇਤੀਬਾੜੀ ਮੰਤਰੀ, ਦਰਬਾਰ ਸਾਹਿਬ 'ਚ ਪੁਲਿਸ ਦਾ ਦਾਖਲ ਹੋਣਾ, ਅਮਰਿੰਦਰ ਸਿੰਘ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਪਰਾਂ ਹੋ ਜਾਂਦੇ ਨੇ। ਕੀ ਅਜੇ ਵੀ ਅਮਰਿੰਦਰ ਸਿੰਘ 'ਚ ਅਜਿਹਾ ਜਜ਼ਬਾ ਬਾਕੀ ਹੈ? ਕੀ ਉਹਨਾਂ ਕੋਲ ਅਜੇ ਵੀ ਸਿਆਸਤ ਲਈ ਵਕਤ ਪਿਆ? ਕੀ ਅਜੇ ਵੀ ਉਹ ਕੋਈ ਨਵਾਂ ਪੈਂਡਾ ਤੈਅ ਕਰਨਾ ਚਾਹੁੰਦੇ ਨੇ? ਕੀ ਹੈ ਅਜਿਹਾ, ਕੀ ਕਿਹਾ ਅਮਰਿੰਦਰ ਸਿੰਘ ਨੇ? ਵੈਸੇ ਤੁਸੀਂ ਹੋ ਸਕਦਾ ਕੁਝ ਨੇ ਇੰਟਰਵਿਊ ਸੁਣ ਲਈ ਹੋਵੇ। ਅਮਰਿੰਦਰ ਸਿੰਘ ਨਾਲ ਇੰਡੀਆ ਟੂ ਤੇ ਟੂਡੇ ਤੇ ਉੱਤੇ ਇੱਕ ਇੰਟਰਵਿਊ ਹੁੰਦੀ ਹੈ। ਉਸ ਇੰਟਰਵਿਊ 'ਚ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਭਾਜਪਾ ਨੂੰ ਲੈ ਕੇ, ਭਾਜਪਾ ਦੀ ਸਿਆਸਤ ਨੂੰ ਲੈ ਕੇ, ਪੰਜਾਬ ਪ੍ਰਤੀ ਉਹਨਾਂ ਦੇ ਨਜ਼ਰੀਆਂ ਨੂੰ ਲੈ ਕੇ ਕਈ ਸਵਾਲ ਹੁੰਦੇ ਨੇ ਤੇ ਅਮਰਿੰਦਰ ਸਿੰਘ ਹਰ ਸਵਾਲ ਤੇ ਤੇ ਕੁਝ ਸਵਾਲਾਂ ਤੋਂ ਬਿਨਾਂ ਵੀ ਖੁਦ ਉਹ ਆਪਣੇ ਅਜਿਹੇ ਜਵਾਬ ਦਿੰਦੇ ਨੇ ਕਿ ਜਿਹੜੀ ਕੇਂਦਰ ਦੀ ਭਾਜਪਾ ਹਾਈ ਕਮਾਂਡ ਨੂੰ ਕਟਹਿਰੇ 'ਚ ਖੜਾ ਕਰਦੀ ਹੈ। ਅਮਰਿੰਦਰ ਸਿੰਘ ਸਿੱਧਾ ਕਹਿੰਦੇ ਆ ਕਿ ਭਾਜਪਾ ਸਾਤੋਂ ਤਾਂ ਸਲਾਹ ਹੀ ਨਹੀਂ ਲੈਂਦੀ। ਪੰਜਾਬ ਦੇ ਮਸਲਿਆਂ ਲਈ ਅਮਰਿੰਦਰ ਸਿੰਘ ਕਹਿੰਦੇ ਸਾਨੂੰ ਤਾਂ ਪੁੱਛਿਆ ਹੀ ਨਹੀਂ ਜਾਂਦਾ, ਮੇਰੇ ਕੋਲ ਤਜਰਬਾ। ਅਗਲਾ ਕਹਿੰਦਾ ਮੈਂ ਐਮਪੀ ਰਿਹਾ, ਐਮਐਲਏ ਰਿਹਾ, ਮੁੱਖ ਮੰਤਰੀ ਰਿਹਾ, ਸਾਡੀ ਸਲਾਹ ਹੀ ਨਹੀਂ ਲੈਂਦੇ। ਕਹਿੰਦੇ ਸਲਾਹ ਕਿਹਦੀ ਲੈਂਦੇ? ਜਦੋਂ ਸਲਾਹ ਦਾ ਸਵਾਲ ਆਇਆ, ਅਮਰਿੰਦਰ ਸਿੰਘ ਕਹਿੰਦੇ ਉਹ ਲਿਟਲ ਚੈਪ, ਛੋਟਾ ਜਵਾਕ ਰਵਨੀਤ ਬਿੱਟੂ, ਉਹ ਦੱਸੂਗਾ ਪੰਜਾਬ ਦੀ ਸਿਆਸਤ ਕਿਵੇਂ ਕਰਨੀ ਹੈ, ਪੰਜਾਬ 'ਚ ਬੀਜੇਪੀ ਨੂੰ ਕਿਵੇਂ ਵਿਚਰਨਾ ਚਾਹੀਦਾ, ਕਹਿੰਦਾ ਉਹਦੀ ਸਲਾਹ ਚੱਲੂਗੀ। ਜਾਂ ਉਹ ਮਨਜਿੰਦਰ ਸਿੰਘ ਸਿਰਸਾ ਜਿਹੜਾ ਕਹਿੰਦੇ ਹਰਿਆਣੇ 'ਚ ਜੰਮਦਾ, ਦਿੱਲੀ 'ਚ ਪੋਲਿਟਿਕਸ ਕਰਦਾ, ਦਿੱਲੀ ਦੀ ਰਾਜਨੀਤੀ ਕਰਦਾ ਤੇ ਪੰਜਾਬ 'ਚ ਬੀਜੇਪੀ ਨੂੰ ਸਲਾਹ ਦਿੰਦਾ, ਕਹਿੰਦੇ ਉਹ ਸਲਾਹਕਾਰ ਹੋਣਗੇ। ਫਿਰ ਅਮਰਿੰਦਰ ਸਿੰਘ ਕਹਿੰਦੇ ਚੰਡੀਗੜ੍ਹ ਦਾ ਮਸਲਾ, ਪੰਜਾਬ ਯੂਨੀਵਰਸਿਟੀ ਦਾ ਮਸਲਾ, ਕਹਿੰਦੇ ਕਿਵੇਂ ਫੈਸਲਾ ਲੈ ਸਕਦੇ ਹੋ ਤੁਸੀਂ? ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਸਿੱਧਾ ਸਵਾਲ ਕਰਦੇ ਆ ਚੰਡੀਗੜ੍ਹ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਮਸਲੇ ਤੇ, ਕਹਿੰਦੇ ਤਕਲੀਫ ਕੀ ਹੈ ਤੁਹਾਨੂੰ, ਯੂਨੀਵਰਸਿਟੀ ਜਿਵੇਂ ਚੱਲ ਰਹੀ ਉਵੇਂ ਚੱਲਣ ਦਿਓ। ਤੇ ਸਵਾਲ ਕਰਤਾ ਪੁੱਛਦਾ ਹੈ ਕਿ ਅਮਰਿੰਦਰ ਸਿੰਘ ਜੀ, ਇਹ ਫੈਸਲੇ ਕੇਂਦਰ ਦੀ ਭਾਜਪਾ ਲੈ ਰਹੀ, ਕਹਿੰਦੇ ਫਿਰ ਕੀ ਹੋ ਗਿਆ, ਜਿਹੜਾ ਵੀ ਲੈ ਰਿਹਾ ਕਹਿੰਦੇ ਗਲਤ ਹੈ। ਮਤਲਬ ਇਹ ਸਵਾਲ ਸੂਬੇ ਹੱਕਾਂ ਦਾ ਮਸਲਾ ਆਇਆ ਤੇ ਅਮਰਿੰਦਰ ਸਿੰਘ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਪੈਰਵੀ ਕੀਤੀ।
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਅਨੰਦਪੁਰ ਸਾਹਿਬ ਦਾ ਮਤਾ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਕਰਦਾ, ਸੂਬਿਆਂ ਦੇ ਹੱਕਾਂ ਦੀ ਗੱਲ ਕਰਦਾ, ਕੇਂਦਰ ਇਹਦੇ ਤੇ ਨਜ਼ਰਸਾਨੀ ਕਿਉਂ ਨਹੀਂ ਕਰਦੀ? ਉਹ ਕਹਿੰਦੇ ਜੀ ਪੰਜਾਬ ਨੂੰ ਲੈ ਕੇ ਕੇਂਦਰ ਨੂੰ ਸੋਚਣ ਦੀ ਲੋੜ ਹੈ। ਚੰਡੀਗੜ੍ਹ ਦਾ ਮਸਲਾ, ਉਹ ਕਹਿੰਦੇ ਗਲਤ ਹੋ ਰਿਹਾ ਪੰਜਾਬ ਨਾਲ ਜੋ ਹੋ ਰਿਹਾ, ਚੰਡੀਗੜ੍ਹ ਤਾਂ ਪੰਜਾਬ ਦਾ ਹੱਕ ਹੈ, ਪੰਜਾਬ ਦੀ ਰਾਜਧਾਨੀ ਹੈ। ਉਹ ਕਹਿੰਦੇ ਲਾਹੌਰ ਤੋਂ ਲਿਆ ਕੇ ਚੰਡੀਗੜ੍ਹ ਵਸਾ ਕੇ ਹੁਣ ਚੰਡੀਗੜ੍ਹ ਵੀ ਖੋਹਣਾ। ਅਮਰਿੰਦਰ ਸਿੰਘ ਦਾ ਨਜ਼ਰੀਆ। ਇਹਨਾਂ ਸਾਰੇ ਮਸਲਿਆਂ ਤੇ ਉਹ ਗੱਲ ਕਰਦੇ ਆ ਓਵਰਆਲ, ਉਹ ਕਹਿੰਦੇ ਵੀ ਸਲਾਹ ਸਹੀ ਲੈਣੀ ਚਾਹੀਦੀ ਹੈ ਭਾਜਪਾ ਨੂੰ। ਫਿਰ ਉਹ ਸਰਕਾਰ ਦਾ ਪਹਿਲੂ ਆਉਂਦਾ ਕਿ ਜੀ ਉਹ ਤਾਂ ਕੱਲਿਆਂ, ਉਹ ਕਹਿੰਦੇ ਕੱਲਿਆਂ ਪੰਦਰਾਂ ਸਾਲ ਭੁੱਲ ਜਵੇ ਭਾਜਪਾ ਪੰਜਾਬ 'ਚ ਕੱਲਿਆਂ ਸਰਕਾਰ ਬਣਾ ਲੂ। ਇਹ ਅਮਰਿੰਦਰ ਸਿੰਘ ਭਾਜਪਾ ਦਾ ਉਹ ਲੀਡਰ ਕਹਿ ਰਿਹਾ ਜਿਹਦੀ ਪਤਨੀ ਇੱਕ ਵਾਰ ਭਾਜਪਾ ਵੱਲੋਂ ਐਮਪੀ ਵੀ ਲੜ ਚੁੱਕੀ ਹੈ, ਜਿਹਦੀ ਧੀ ਅਗਲੀ ਵਾਰ ਜੇ ਭਾਜਪਾ ਚੋਣ ਲੜਦੀ ਆ ਤਾਂ ਉਹਦੇ ਵਿੱਚ ਮੁੱਢਲੀ ਸਫਾ 'ਚ ਹੋਏਗੀ। ਪੂਰਾ ਪਰਿਵਾਰ ਹੁਣ ਭਾਜਪਾ ਹੀ ਹੈ। ਤੇ ਅਮਰਿੰਦਰ ਸਿੰਘ ਕਹਿੰਦੇ ਵੀ ਜੇ ਪੰਜਾਬ 'ਚ ਬੀਜੇਪੀ ਨੇ ਸਰਕਾਰ ਬਣਾਉਣੀ ਆ ਤਾਂ ਅਕਾਲੀਆਂ ਨਾਲ ਗੱਠਜੋੜ ਕਰਨਾ ਪੈਣਾ। ਇਹਦੇ ਮਾਇਨੇ ਕੀ ਨੇ ਸਾਰੀਆਂ ਗੱਲਾਂ ਦੇ? ਸਵਾਲ ਇਹ ਹੈ ਕਿ ਅਮਰਿੰਦਰ ਸਿੰਘ ਭਾਜਪਾ ਨੂੰ ਨਸੀਹਤਾਂ ਦੇ ਰਹੇ ਨੇ, ਸਲਾਹਾਂ ਦੇ ਰਹੇ ਨੇ, ਜਾਂ ਇਹ ਦੱਸਣਾ ਚਾਹੁੰਦੇ ਆ ਕਿ ਮੇਰੀ ਹੋਂਦ ਹੈ, ਮੈਨੂੰ ਪੁੱਛੋ, ਯਾਦ ਰੱਖੋ ਮੈਂ ਨਹੀਂ ਹੈਗਾ, ਇਹ ਬਿੱਟੂ ਤੇ ਸਰਸੇ ਨੇ ਤੁਹਾਡੀ ਗੱਡੀ ਪਾਰ ਲਾਉਣੀ, ਮੇਰਾ ਤਜਰਬਾ ਵਰਤੋ। ਜਾਂ ਉਹ ਵੀਹ ਸੌ ਸਤਾਈ ਚ ਅਜੇ ਵੀ ਦਮ ਰੱਖਦੇ ਆ ਕਿ ਮੈਨੂੰ ਚਿਹਰਾ ਬਣਾ ਲਓ। ਵੈਸੇ ਸੁਨੀਲ ਜਾਖੜ ਵੀ ਇਸ ਮਾਮਲੇ ਦੇ ਉੱਤੇ ਬਤੌਰ ਪ੍ਰਧਾਨ ਵੀ ਉਂਗਲ ਧਰ ਚੁੱਕੇ ਨੇ ਅਸਤੀਫੇ ਤੋਂ ਪਹਿਲਾਂ। ਕਹਿੰਦੇ ਉਹ ਕਿਹਾ ਇਹ ਸੀ ਆਪਣੀ ਭਾਜਪਾ ਹਾਈ ਕਮਾਂਡ ਨੂੰ, ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੂੰ, ਕਿ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਬਦਲੋ, ਪੰਜਾਬ ਨੂੰ ਬਾਕੀ ਸੂਬਿਆਂ ਵਾਂਗ ਤੁਸੀਂ ਨਹੀਂ ਦੇਖ ਸਕਦੇ, ਉਸ ਤਰ੍ਹਾਂ ਨਹੀਂ ਚਲਾ ਸਕਦੇ। ਹੁਣ ਉਸੇ ਕਤਾਰ ਦੇ ਵਿੱਚ ਅਮਰਿੰਦਰ ਸਿੰਘ ਦੀ ਇਹ ਵੱਡੀ ਇੰਟਰਵਿਊ ਛੋਟੇ ਛੋਟੇ ਲੀਡਰਾਂ ਤੋਂ ਲੈ ਕੇ ਵੱਡੇ ਵੱਡੇ ਲੀਡਰਾਂ ਤੱਕ ਨੂੰ ਕਟਹਿਰੇ 'ਚ ਖੜਾ ਕਰਦੇ ਹਾਂ, ਜਿਸ ਤਰ੍ਹਾਂ ਇਹ ਕਹਿ ਰਹੀ ਹੈ ਕਿ ਭਾਈ ਸਾਨੂੰ ਪੁੱਛ ਕੇ ਫੈਸਲੇ ਨਹੀਂ ਹੁੰਦੇ, ਇਸੇ ਲਈ ਗਲਤ ਫੈਸਲੇ ਹੁੰਦੇ ਨੇ, ਇਸੇ ਲਈ ਪੈਰਾਂ ਤੇ ਕੁਹਾੜਾ ਵੱਜਦਾ, ਇਸੇ ਲਈ ਪਿਛਾਂਹ ਹਟਣਾ ਪੈਂਦਾ। ਪਰ ਇਸ ਨੇ ਸਪਸ਼ਟ ਕਰ ਦਿੱਤਾ ਕਿ ਕੇਂਦਰ ਪੰਜਾਬ ਪ੍ਰਤੀ ਜਿਹੜੇ ਫੈਸਲੇ ਲੈ ਰਿਹਾ, ਭਾਜਪਾ ਦੀ ਮੋਦੀ ਵਾਲੀ ਸਰਕਾਰ ਜੋ ਵੀ ਪੰਜਾਬ ਪ੍ਰਤੀ ਫੈਸਲੇ ਲੈ ਰਹੀ ਹੈ, ਉਹਦੇ ਵਿੱਚ ਗਲਤ ਸਲਾਹਕਾਰਾਂ ਦੀ ਭੂਮਿਕਾ, ਗਲਤ ਧਿਰਾਂ ਦੀ ਭੂਮਿਕਾ, ਜਾਂ ਉਹ ਜਿੰਨੇ ਲੀਡਰ ਗਏ ਨੇ ਇਹ ਸਿਰਫ ਲਾਈਨ 'ਚ ਖੜ੍ਹੇ ਨੇ ਕਿ ਵੀ ਕੇਂਦਰ ਦੀ ਸਰਕਾਰ ਹੈ, ਈਡੀ ਸੀਬੀਆਈ ਸਾਡੇ ਕੰਨੀ ਦੇਖੂਗੀ ਨਹੀਂ, ਹੈ ਨਾ, ਸੂਬੇ ਵਾਲੀ ਜੇ ਵਿਜੀਲੈਂਸ ਤੰਗ ਕਰਦੀ ਆ ਤਾਂ ਘੱਟੋ ਘੱਟ ਕੇਂਦਰ ਵਾਲੇ ਸਾਡੇ ਸਹਾਰਾ ਹੈਗੇ, ਸਿਰਫ ਇਸ ਲਈ ਉੱਧਰ ਖੜ੍ਹੇ ਨੇ ਜਾਂ ਪੰਜਾਬ ਦੇ ਹੱਕਾਂ ਦਾ ਵੀ ਕੋਈ ਫਿਕਰ ਹੈਗਾ? ਤੇ ਅਮਰਿੰਦਰ ਸਿੰਘ ਪੰਜਾਬ ਦੇ ਹੱਕਾਂ ਲਈ ਬੋਲ ਰਹੇ ਨੇ ਜਾਂ ਆਪਣੀ ਬਚੀ ਖੁਚੀ ਸਿਆਸਤ ਨੂੰ ਚਮਕਾਉਣ ਲਈ ਬੋਲ ਰਹੇ ਨੇ, ਜਾਂ ਆਪਣੇ ਪਰਿਵਾਰ ਦੀ ਸਿਆਸੀ ਕਿਸ਼ਤੀ ਪਾਰ ਲਾਉਣ ਲਈ ਬੋਲ ਰਹੇ ਨੇ, ਜਾਂ ਉਹ ਆਪਣੀ ਬੇਬਾਕੀ ਲਈ ਜਿਵੇਂ ਜਾਣੇ ਜਾਂਦੇ ਨੇ ਉਸੇ ਅੰਦਾਜ਼ 'ਚ ਬੋਲੇ ਨੇ। ਪਰ ਹੁਣ ਸਿਆਸਤ ਲਈ ਉਹਨਾਂ ਕੋਲ ਜ਼ਮੀਨ ਹੈ ਵੀ ਕਿ ਨਹੀਂ, ਇਹ ਆਉਣ ਵਾਲਾ ਵਕਤ ਤੈਅ ਕਰੂਗਾ। ਪਰ ਅਮਰਿੰਦਰ ਸਿੰਘ ਨੇ ਕਈ ਪਾਜ ਉਧੇੜ ਦਿੱਤੇ ਨੇ, ਭਾਜਪਾ ਦੇ ਵੀ ਤੇ ਭਾਜਪਾਈ ਲੀਡਰਾਂ ਦੇ ਵੀ।